ਗ੍ਰਿਫਤਾਰ ਕੀਤਾ?
ਅਹ ਸਾਡੇ ਨਾ ਸਤਾਈ ਤਰੀਕ ਨੂੰ ਇੱਥੇ ਆਦਮਪੁਰ ਭਾਖੜਾ ਨਹਿਰ ਦੇ ਨੇੜੇ ਇੱਕ ਮੋਟਰਸਾਈਕਲ ਸਨੈਚ ਹੋਇਆ ਸੀਗਾ। ਉਹਦੀ ਫਿਰ ਅਠਾਈ ਤਰੀਕ ਨੂੰ ਮੁਦਈ ਸਾਡੇ ਕੋਲ ਆਇਆ ਸੀ। ਅਠਾਈ ਤਰੀਕ ਨੂੰ ਸਰਹਿੰਦ ਥਾਣਾ ਦੇ ਵਿੱਚ F I R number ਬਾਈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਚਾਰ B N S ਦਰਜ ਹੋਈ ਸੀ। ਇਹਦੇ 'ਚ ਐਸਐਚਓ ਸਰਹਿੰਦ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕਾਰਗੁਜ਼ਾਰੀ ਕਰਕੇ ਕੱਲ ਉਹਨਾਂ ਨੇ ਦੋ ਦੋਸ਼ੀਆਂ ਨੂੰ ਸਮੇਤ ਜਿਹੜਾ ਚੋਰੀ ਦਾ ਮੋਟਰਸਾਈਕਲ ਸਨੈਚ ਹੋਇਆ ਮੋਟਰਸਾਈਕਲ ਤੇ ਜਿਹੜਾ ਉਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ, ਜਿਸ ਤੇ ਉਹ ਆਏ ਸੀਗੇ ਸਨੈਚ ਕਰਨ, ਤੇ ਜਿਹੜੀ ਕਿਰਚ ਦਿਖਾ ਕੇ ਉਹਨਾਂ ਨੇ ਖੋਹ ਕੀਤਾ ਸੀ, ਉਹ ਰਿਕਵਰ ਕਰਕੇ ਬੰਦੇ ਅਰੈਸਟ ਕਰ ਲਏ।
ਕੀ ਕੀ ਨਾਮ ਨੇ ਉਹਨਾਂ ਦੇ?
ਅਹ ਇੱਕ ਦੋਸ਼ੀ ਹੈਗਾ ਜੀ ਦਿਲਬਾਗ ਸਿੰਘ ਉਰਫ ਦਿਲ ਦਿਲਬਰ, ਸਾਨੀਪੁਰ ਰੋਡ ਸਰਹਿੰਦ ਦਾ ਰਹਿਣ ਵਾਲਾ। ਇੱਕ ਸ਼ੇਰ ਸਿੰਘ ਉਰਫ ਲਾਡੀ, ਬ੍ਰਾਹਮਣ ਮਾਜਰੇ ਸਰਹਿੰਦ ਦਾ।
ਕੋਈ ਹੋਰ ਵੀ ਰਿਕਵਰੀ ਹੋਈ ਇਹਨਾਂ ਤੋਂ?
ਨਹੀਂ, ਇਹਨਾਂ ਤੇ ਹਲੇ ਕੋਈ ਰਿਕਵਰੀ ਹੋਰ ਨਹੀਂ ਹੋਈ। ਸਾਡੀ ਵੈਸੇ ਇਨਵੈਸਟੀਗੇਸ਼ਨ ਜਾਰੀ ਹੈ। ਇਹਨਾਂ ਤੇ ਪਹਿਲਾਂ ਦੋ ਦੋ ਪਰਚੇ ਹੈਗੇ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਦੋਨਾਂ ਤੇ ਦੋ ਦੋ ਪਰਚੇ ਪਹਿਲਾਂ ਹੈਗੇ, ਐਨਡੀਪੀਐਸ ਦੇ ਆ ਦੋ, ਦੋਨਾਂ ਤੇ ਦੋ ਦੋ ਪਰਚੇ।
ਹੁਣ ਉਹਨਾਂ ਤੋਂ ਕੀ ਬਰਾਮਦਗੀ ਹੋਈ ਹੈ ਜੀ ਟੋਟਲ?
ਹੁਣ ਇਹਨਾਂ ਤੋਂ ਇੱਕ ਤਾਂ ਜਿਹੜਾ ਇਹਨਾਂ ਨੇ ਮੋਟਰਸਾਈਕਲ C T hundred ਜਿਹੜਾ ਅਹ, ਅਹ, ਮੋਟਰਸਾਈਕਲ ਜਿਹੜਾ ਖੋਹ ਹੋਇਆ, ਖੋਹ ਕੀਤਾ, ਉਹ ਵਾਲਾ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਹੋਇਆ। ਤੇ ਇੱਕ ਉਸ ਤੋਂ ਇਲਾਵਾ ਜਦੋਂ ਇਹ ਜਦੋਂ ਖੋਹ ਕਰਨ ਆਏ ਸੀ, ਜਿਹੜੇ ਮੋਟਰਸਾਈਕਲ ਤੇ ਆਏ ਸੀਗੇ, ਤੇ ਨਾਲ ਇਹਨਾਂ ਨੇ ਜਿਹੜੀ ਲੋਹੇ ਦੀ ਕਿਰਚ ਦਿਖਾ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਰਿਕਵਰ ਹੋਇਆ।
ਜਿਹੜਾ ਪਹਿਲਾ ਮੋਟਰਸਾਈਕਲ ਸੀਗਾ ਜੀ, ਉਹਦਾ ਕੀ ਸਟੇਟਸ ਹੈ ਜੀ ਜਿਹਦੇ ਪਰ ਆ ਗਏ?
ਜਿਹਦੇ ਤੇ ਆਏ ਸੀਗੇ, ਉਹ ਹਲੇ ਦੇਖ ਰਹੇ ਹਾਂ ਅਸੀਂ। ਇਹ ਕਹਿ ਰਹੇ ਹਾਂ ਕਿ ਇਹਨਾਂ ਦਾ ਆਪਦਾ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ ਹਲੇ। ਇਹ ਕੋਈ ਡਾਕੂਮੈਂਟ ਤਾਂ ਕੋਈ ਹੈ ਨਹੀਂ ਵੈਸੇ। ਉਹ ਦੇਖਦੇ ਹਾਂ ਜਿਵੇਂ ਵੀ ਜੇ ਚੋਰੀ ਦਾ ਨਿਕਲਿਆ ਕੁਛ ਤਾਂ ਵਾਧਾ ਕਰਾਂਗੇ।